ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਜੀ, ਸਾਡੇ ਕਿੰਨਾ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਝੰਗੀਆਂ ਦੀ ਕੁਰਬਾਨੀ ਹੋਈ ਹੈ। ਸਾਡੇ ਖਾਲਸਾ ਰਾਜ ਦੇ ਵਿੱਚ ਅੱਜ ਉਦਾਹਰਨ ਦਿੱਤੀ ਜਾਂਦੀ ਹੈ ਸਾਡੇ ਵਰਲਡ ਲੈਵਲ 'ਤੇ ਕਿ ਉਸ ਤਰ੍ਹਾਂ ਦਾ ਰਾਜ ਆਉਣਾ ਚਾਹੀਦਾ।
ਹੂੰ
ਉਸ ਤਰ੍ਹਾਂ ਦੇ ਰਾਜ 'ਚ ਕੀ ਸੀ? ਉਸ ਤਰ੍ਹਾਂ ਦੇ ਰਾਜ 'ਚ ਭੇਦਭਾਵ ਹੈ ਨਹੀਂ ਸੀ। ਉੱਥੇ ਹਿੰਦੂਆਂ ਦੇ ਮੰਦਰ ਵੀ ਬਣਾਏ ਗਏ, ਮੁਸਲਮਾਨ ਵੀਰਾਂ ਦੀਆਂ ਮਸਜਿਦਾਂ ਵੀ ਬਣਾਈਆਂ ਜਾਂਦੀਆਂ ਸੀ। ਕਿਸੇ ਕੋਈ ਉੱਥੇ ਮੰਦਰ ਦੀ ਬੇਅਦਬੀ ਨਹੀਂ ਹੋਈ, ਕੋਈ ਗੁਰੂ ਘਰ ਦੀ ਬੇਅਦਬੀ ਨਹੀਂ ਹੁੰਦੀ ਸੀ। ਕਿਸੇ ਤਰ੍ਹਾਂ ਦੇ ਵੀ ਇਸ ਤਰ੍ਹਾਂ ਦੇ ਭਾਵੇਂ ਮੁਸਲਮਾਨ ਭਾਵੇਂ ਹਿੰਦੂ ਵੀਰਾਂ ਦਾ ਸਥਾਨ ਆ, ਕਿਤੇ ਬੇਅਦਬੀ ਨਹੀਂ ਹੋਈ। ਮਹਾਰਾਜਾ ਰਣਜੀਤ ਸਿੰਘ ਜੀ ਨੇ ਸਭ ਨੂੰ ਸਤਿਕਾਰ ਦਿੱਤਾ। ਸਭ ਤੋਂ ਵੱਡਾ ਜਿਹੜਾ ਮੰਦਰ ਆ, ਉੱਥੇ ਜਿੰਨਾ ਸੋਨਾ ਸ਼੍ਰੀ ਦਰਬਾਰ ਸਾਹਿਬ 'ਤੇ ਲੱਗਿਆ, ਉਨਾ ਹੀ ਉਦੋਂ ਹੀ ਸੋਨਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਮੰਦਰ ਲਈ ਭੇਜਿਆ, ਜਿਹੜਾ ਸਾਡਾ ਮੰਦਰ ਆ ਵਰਲਡ ਦਾ।
ਹੂੰ
ਅਤੇ ਜਿਸ ਰਾਜ ਦੇ ਵਿੱਚ ਸਾਡਾ ਰਾਜ ਇਸ ਤਰ੍ਹਾਂ ਦਾ ਵਾ, ਇਸ ਤਰ੍ਹਾਂ ਦਾ ਰਾਜ ਨਹੀਂ ਜਿਹੜਾ ਅੱਜ ਪੰਜਾਬ ਦਾ। ਅੱਜ ਅਸੀਂ ਇੱਕ ਦੂਜੇ ਨੂੰ ਦੇਖ ਕੇ ਰਾਜੀ ਨਹੀਂ। ਸਾਡੇ ਵਿੱਚ ਇੰਨੀ ਈਗੋ, ਇੰਨੀ ਨਫ਼ਰਤ ਭਰੀ ਪਈ ਆ, ਅਸੀਂ ਆਪਣੇ ਆਪਣਿਆਂ ਨੂੰ ਨਹੀਂ, ਆਪਣੇ ਭਰਾ ਭਰਾਵਾਂ ਨੂੰ ਦੇਖ ਕੇ ਰਾਜੀ ਨਹੀਂ। ਅੱਜ ਦਾ ਸਮਾਂ ਇਸ ਤਰ੍ਹਾਂ ਦਾ ਕਲਯੁੱਗ ਦਾ ਵਰਤ ਰਿਹਾ, ਜੇ ਆਪਾਂ ਥੋੜ੍ਹਾ ਜਿਹਾ ਸਮੇਂ ਨੂੰ ਰੋਕ ਕੇ ਦੇਖੀਏ ਬਈ।
ਵਲੂੰਧਰਿਆ ਜਾਂਦਾ ਮਨ ਵੀ ਜਦੋਂ ਦੇਖਦੇ ਪੰਜਾਬ ਦੇ ਇਸ ਵੇਲੇ ਹਾਲਾਤ।
ਬਹੁਤ ਬਈ, ਤਾਂ ਹੀ ਤਾਂ ਕਹਿੰਦੇ ਆ ਨਾ ਵੀ ਜੂ ਜੂਝ ਰਹੇ ਆ, ਤਾਂ ਹੀ ਤਾਂ ਕਹਿੰਦੇ ਆ ਨਾ ਵੀ ਰੋਜ਼ ਜੂਝਣ ਵਾਲਾ ਹੀ ਆ, ਵੀ ਚਲੋ ਗਰਾਊਂਡ ਲੈਵਲ 'ਤੇ ਜਾ ਕੇ ਆਪਣਾ ਕਰਮ ਕਰੀ ਜਾਓ, ਬਾਕੀ ਪਾਤਸ਼ਾਹ ਦੇਖਦਾ।
ਹੂੰ ਹੂੰ
ਬਹੁਤ ਮਨ ਨੂੰ ਦੁੱਖ ਬਹੁਤ ਲੱਗਦਾ ਬਹੁਤ ਕੁਝ ਦੇਖ ਕੇ।
ਹੂੰ
ਜਿਵੇਂ ਸਾਡੇ ਕਿੱਡੇ ਕਿੱਡੇ ਸਿੱਧੂ ਮੂਸੇਵਾਲਾ ਬਾਈ ਸਾਡੇ 'ਚੋਂ ਚਲਿਆ ਗਿਆ, ਦੀਪ ਸਿੱਧੂ ਚਲਿਆ ਗਿਆ, ਸਾਡਾ ਕਬੱਡੀ ਵਾਲਾ ਵੀਰਾ ਚਲਿਆ ਗਿਆ। ਕਿੰਨੇ ਸਾਡੇ ਇਸ ਤਰ੍ਹਾਂ ਦੇ ਸਾਡੇ ਸ਼ਹੀਦ ਸਿੰਘ ਨੇ। ਸਾਡੇ ਅਸੀਂ ਧਰਨੇ ਲਾਈ ਬੈਠੇ ਹਾਂ, ਸਾਡੇ ਬੰਦੀ ਸਿੰਘਾਂ ਨੂੰ ਆਪਣੇ ਪਰਿਵਾਰਾਂ ਨਾਲ ਤਾਂ ਮਿਲ ਲੈਣ ਦਿਓ ਸਾਰਿਆਂ ਨੂੰ।
ਹੂੰ
ਆਪਣੇ ਧੀਆਂ ਜਿਹੜੀਆਂ ਧੀਆਂ ਜੰਮੀਆਂ ਸੀ ਉਹ ਵਿਆਹੀਆਂ ਵੀ ਗਈਆਂ ਅਗਾਂਹ, ਉਹਨਾਂ ਦੇ ਮੁੰਡੇ ਵੀ ਵੱਡੇ ਹੋ ਗਏ, ਪਰ ਅਜੇ ਤੱਕ ਵੀ ਸਾਡੇ ਸਿੰਘਾਂ ਨੂੰ ਰਿਹਾਈ ਨਹੀਂ ਦਿੱਤੀ ਜਾਂਦੀ। ਅਸੀਂ ਤਾਂ ਸੱਚ ਦਾ ਹੋਕਾ ਲਾਉਂਦੇ ਹਾਂ। ਅਸੀਂ ਤਾਂ ਕਦੇ ਨਹੀਂ ਕਿਹਾ ਵੀ ਤੂੰ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਭ ਨੂੰ ਗਲ ਨਾਲ ਹੀ ਲਾਇਆ।
ਹੂੰ
ਪਰ ਸਾਡੀ ਕਾਹਤੋਂ ਪਿੱਠ 'ਚ ਪੰਜਾਬ ਦੇ ਛੁਰੇ ਵੱਜਦੇ ਆ? ਸਾਡੇ ਹੀ ਵੱਜਦੇ ਆ, ਵੱਜਦੇ ਆਏ ਆ। ਭਾਵੇਂ ਸਾਡਾ ਖਾਲਸਾ ਰਾਜ ਸੀ, ਉਦੋਂ ਵੀ ਸਾਡੇ ਆਪਣਿਆਂ ਨੇ ਸਾਨੂੰ ਮਾਰਿਆ, ਹੁਣ ਵੀ ਸਾਨੂੰ ਸਾਡੇ ਆਪਣੇ ਹੀ ਮਾਰੀ ਜਾਂਦੇ ਆ। ਹੋਰ ਬਾਹਰੋਂ ਨਹੀਂ ਆਪਾਂ ਮਰ ਸਕਦੇ ਕਿਸੇ ਤੋਂ, ਭਾਵੇਂ ਕੋਈ ਵੀ ਹੋਵੇ ਵਰਲਡ ਦਾ, ਆਪਾਂ ਆਪਣਿਆਂ ਤੋਂ ਮਰ ਜਾਂਦੇ ਆ ਬਾਈ।
ਇਹ ਭਰੋਸਾ ਮਾਰ ਜਾਂਦਾ ਫਿਰ ਇਹ ਕਹਿ ਦੂ।
ਹਾਂਜੀ ਹਾਂਜੀ, ਭਰੋਸਾ ਬਹੁਤ, ਇਹ ਨਹੀਂ ਹੈ ਵੀ ਹੈ ਹੀ ਨਹੀਂ ਸੱਚ, ਸੱਚ ਹੈ, ਸੱਚ ਰਹੂਗਾ ਹਮੇਸ਼ਾ।
ਹੂੰ
ਸੱਚ ਸਭਨਾ ਕਾ ਖਸਮ ਹੈ, ਬਾਣੀ ਚ ਆਉਂਦਾ। ਸੱਚ ਹੈ ਵਾ, ਸੱਚ ਆਪਦਾ ਜੂਝ ਰਿਹਾ ਵਾ, ਪਰ ਜਿਹੜਾ ਇਹ ਝੂਠ ਆ, ਇਹ ਮੱਚ ਇਹ ਨੱਚ ਵੀ ਰਿਹਾ ਅਤੇ ਮੱਚ ਵੀ ਰਿਹਾ ਇਸ ਟਾਈਮ
ਪਰ ਇਹ ਇਹ ਵੀ ਕਿਹਾ ਜਾਂਦਾ ਨਾ, ਕਹਿੰਦੇ ਕਲਯੁੱਗ ਆ, ਕਲਯੁੱਗ ਦੇ ਵਿੱਚ ਝੂਠ ਜ਼ਿਆਦਾ ਚੱਲਦਾ ਹੈ, ਉਹੀ ਪਲਦਾ ਹੈ, ਵੀ ਇਸ ਕਰਕੇ ਜ਼ਿਆਦਾ ਝੂਠ ਚੱਲ ਰਿਹਾ ਅੱਜ ਕੱਲ੍ਹ।
ਬਈ। ਦੇਖੋ ਜੀ, ਕਲਯੁਗ ਰਥ ਅਗਨ ਕਾ, ਕੂੜ ਅੱਗੇ ਰਥਵਾਹ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਆਸਾ ਦੀ ਵਾਰ 'ਚ ਆਉਂਦਾ ਸ਼ਬਦ ਬਈ, ਸਵੇਰੇ ਜਿਹੜੀ ਸਭ ਤੋਂ ਪਹਿਲਾਂ ਪੜ੍ਹੀ ਜਾਂਦੀ ਹੈ, ਉਚਾਰਨ ਕੀਤੀ ਜਾਂਦੀ ਹੈ, ਉਦੋਂ ਇਹ ਚੀਜ਼ ਆਉਂਦੀ ਹੈ ਵੀ ਜਿਹੜਾ ਕਲਯੁਗ ਆ, ਇਹਦਾ ਰਥ ਅਗਨ ਕਾ, ਇਹ ਅੱਗ ਆ, ਅੱਗ ਦਾ ਰਥ ਆ। ਕੂੜ ਅੱਗੇ ਰਥਵਾਹ, ਇਹਨੂੰ ਚਲਾਉਣ ਵਾਲਾ ਕੌਣ ਆ? ਇਹਨੂੰ ਚਲਾਉਣ ਵਾਲਾ ਹੈਗਾ ਝੂਠ, ਕੂੜ।
ਹੂੰ
ਕੂੜ ਇਹਨੂੰ ਝੂਠ ਚਲਾ ਰਿਹਾ ਅਤੇ ਇਹ ਅੱਗ ਦਾ ਰਥ। ਆਪਾਂ ਉਸ ਯੁੱਗ ਦੇ ਵਿੱਚ, ਉਸ ਸਮੇਂ 'ਚ ਰਹਿ ਰਹੇ ਹਾਂ ਬਾਈ, ਜਿਹਨੂੰ ਚਲਾਉਣ ਵਾਲਾ ਹੀ ਝੂਠ ਆ ਅਤੇ ਉਹਦੇ ਵਿੱਚ ਸੱਚ ਇੱਕ ਸੱਚ ਹੀ ਆ। ਕਹਿੰਦੇ ਆ ਨਾ ਵੀ ਸੱਚ ਦੇ ਮੂਹਰੇ ਝੂਠ ਝੂਠ ਨੇ ਬਾਈ ਝੂਠ ਰਹਿਣਾ, ਝੂਠ ਇੱਕ ਦਿਨ ਫੜਿਆ ਜਾਣਾ, ਝੂਠ ਦੀ ਲਾਈਫ ਖਤਮ ਹੋ ਜਾਂਦੀ ਹੈ।
ਹੂੰ
ਸੱਚ ਹਮੇਸ਼ਾ ਸੱਚ ਰਹੂਗਾ। ਤਾਂ ਹੀ ਜਿਹੜਾ ਬੰਦਾ ਸੱਚ 'ਤੇ ਪਹਿਰਾ ਦਊਗਾ ਉਹ ਦਲੇਰ ਹੋ ਜਾਂਦਾ। ਤੁਸੀਂ ਕਹਿੰਦੇ ਨਾ ਬਈ ਦਲੇਰੀ, ਸੱਚ 'ਤੇ ਪਹਿਰਾ ਦੇਣ ਲੱਗ ਜਾਓ, ਸੱਚ ਨੂੰ ਮੰਨੋ ਬਈ ਇਹ ਸੱਚ ਆ, ਆਹ ਚੀਜ਼ ਹੋ ਗਈ, ਇਹ ਸੱਚ ਹੋ ਗਈ ਆ। ਉਹਨੂੰ ਜਦੋਂ ਮੰਨਾਂਗੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ।
ਹੂੰ
ਮਹਾਰਾਜ ਕਹਿੰਦੇ ਸੁਣ ਕੇ ਮੰਨ ਕੇ ਤਾਂ ਤੁਸੀਂ ਤੀਰਥਾਂ ਦਾ ਇਸ਼ਨਾਨ ਵੀ ਆਪਣੇ ਮਨ 'ਚ ਕਰ ਸਕਦੇ ਆ ਬਾਈ।
ਹੂੰ ਇੱਦਾਂ ਵੀ ਹੋ ਸਕਦਾ।
ਜੀ ਜੀ ਬਾਈ, ਮਹਾਰਾਜ ਕਹਿ ਰਹੇ ਨੇ ਬਾਣੀ ਤੋਂ ਉੱਪਰ ਤਾਂ ਬਾਈ ਹੈ ਨਹੀਂ ਨਾ ਕੁਛ।
ਹੂੰ
ਤਾਂ ਤੁਹਾਡਾ ਵੀ ਇਹੀ ਵਿਚਾਰ ਹੋਊਗਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਹੈ ਜਿਹੜੀ, ਬਾਣੀ ਦਾ ਇੱਕ ਇੱਕ ਸ਼ਬਦ ਅਟੱਲ ਆ।
ਅੱਛਾ, ਤੁਸੀਂ ਲਗਾਤਾਰ ਚੌਦਾਂ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਹੋ ਤੁਸੀਂ, ਤਾਂ ਦੇਖਿਆ ਵੀ ਨੈਗੇਟਿਵ ਕਮੈਂਟ ਜ਼ਰੂਰ ਆਉਂਦੇ ਨੇ, ਲੇਕਿਨ ਕਿਹੜੀ ਅਜਿਹੀ ਪਾਵਰ ਹੈ ਜਿਹੜੀ ਲਗਾਤਾਰ ਤੁਹਾਨੂੰ ਇੱਧਰ ਨੂੰ ਖਿੱਚ ਕੇ ਰੱਖਦੀ ਹੈ?
ਜੀ ਜੀ ਜੀ
ਕਿਉਂਕਿ ਲੋਕ ਹਮੇਸ਼ਾ ਇਹ ਚਾਹੁੰਦੇ ਹੁੰਦੇ ਆ ਵੀ ਜੇ ਕੋਈ ਕੁਛ ਬਣ ਰਿਹਾ ਵਾ ਜਾਂ ਕੋਈ ਕਿਸੇ ਦਾ ਨਾਮ ਹੋ ਰਿਹਾ ਤਾਂ ਇੱਕ ਵਾਰੀ ਨੀਵਾਂ ਆ ਜਾਵੇ, ਥੱਲੇ ਆ ਜਾਵੇ, ਇਹ ਵੀ ਚੀਜ਼ਾਂ ਹੁੰਦੀਆਂ ਕੋਸ਼ਿਸ਼ਾਂ ਦਾ।
ਹਾਂਜੀ ਹਾਂਜੀ ਬਾਈ, ਕੋਸ਼ਿਸ਼ ਬੜੇ ਵਾਰੀ ਸਿੱਟਿਆ, ਅਸੀਂ ਤਾਂ ਨੀਵੇਂ ਹੋ ਗਏ ਬਾਈ।
ਹੂੰ
ਅਸੀਂ ਤਾਂ ਕਹਿੰਦੇ ਹਾਂ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਅਸੀਂ ਚੰਗੇ ਨਹੀਂ ਕੋਈ ਬੁਰਾ ਨਹੀਂ, ਅਸੀਂ ਤਾਂ ਆਪਣੇ ਆਪ ਨੂੰ ਸਭ ਤੋਂ ਨੀਵੇਂ ਕਹਿੰਦੇ ਹਾਂ ਵੀ ਨਾਨਕ ਨੀਵਾਂ ਜੋ ਚਲੇ ਲਾਗੇ ਨਾ ਤਾਤੀ ਪਾਓ। ਮਹਾਰਾਜ ਕਹਿ ਗਏ ਆ ਤਾਂ ਮੰਨ ਲਿਆ, ਆਪਾਂ ਤਾਂ ਨੀਵੇਂ ਹੋ ਕੇ ਚੱਲਦੇ ਹਾਂ, ਪਰ ਨੀਵੇਂ ਹੋ ਕੇ ਚੱਲਣ ਦੇ ਬਾਵਜੂਦ ਵੀ ਸੱਚ ਨੂੰ ਲੋਕ ਦਬਾਉਣ ਲਈ ਇੱਥੋਂ ਤੱਕ ਚਲੇ ਜਾਂਦੇ ਆ ਕਿ ਵੀ ਤੇਰੀ ਜਾਨ ਲੈ ਲੈਣੀ ਹੈ। ਜਦੋਂ ਬੰਦਾ ਝੱਲਿਆ ਨਾ ਜਾਵੇ ਕਿਸੇ ਤੋਂ, ਫਿਰ ਬੰਦਾ ਇਹ ਸਟੈਪ ਚੱਕਦਾ।
ਹੂੰ
ਜਿਵੇਂ ਸਿੱਧੂ ਮੂਸੇਵਾਲਾ ਝੱਲਿਆ ਨਹੀਂ ਨਾ ਗਿਆ, ਝੱਲਿਆ ਜਾ ਨਹੀਂ ਰਿਹਾ ਸੀ। ਹਰ ਰੋਜ਼ ਕਈ ਬੰਦੇ ਜਿਨ੍ਹਾਂ ਨੇ ਇਹ ਕੁਛ ਕੀਤਾ ਹੋਊ, ਕਿੰਨੇ ਹੋਣਗੇ ਉਹ ਤਾਂ। ਉਹਦੇ 'ਚ ਵੀ ਆਪਾਂ ਇਨਸਾਫ ਦੀ ਗੱਲ ਕਰੀਏ ਬਈ, ਉਹਦੇ ਵਿੱਚ ਵੀ ਅਕਾਲ ਪੁਰਖ ਜਾਣੀ ਜਾਣ ਨੇ, ਹੋਰ ਕੋਈ ਜਾਣੇ ਨਾ ਜਾਣੇ, ਰੱਬ ਦਾ ਗਵਾਹ ਹੈਗਾ ਉਸ ਚੀਜ਼ ਦਾ ਨਾ। ਕਿਹੜੇ ਕਿਹੜੇ ਬੰਦੇ ਕਦੋਂ ਕਦੋਂ ਤੋਂ ਲੱਗੇ ਹੋਣਗੇ ਵੀ ਕਿੱਦੇ ਇਹ ਅਸੀਂ ਮੂਸੇ ਵਾਲਾ ਦੁਨੀਆ ਤੋਂ ਜਾਵੇ, ਕਦੋਂ ਕਦੋਂ ਦੇ ਲੱਗੇ ਹੋਣਗੇ। ਲੋਕ ਜਦੋਂ ਝੱਲਣੋਂ ਹਟ ਜਾਂਦੇ ਆ, ਉਦੋਂ ਲੋਕ ਮਾਰਨ ਲੱਗ ਜਾਂਦੇ ਆ। ਉੱਥੋਂ ਤੱਕ ਸਾਡਾ ਸਮਾਜ ਗਿਰ ਚੁੱਕਿਆ। ਅੱਜ ਅਸੀਂ ਇੱਥੋਂ ਤੱਕ ਆ ਗਏ ਹਾਂ ਜਿਹੜੀ ਜਿਹੜੇ ਸਮੇਂ ਨੂੰ ਅਸੀਂ ਵੇਖ ਰਹੇ ਹਾਂ ਬਾਈ ਜੀ।
ਹੂੰ ਤੁਸੀਂ ਸਿੱਧੂ ਮੂਸੇਵਾਲਾ ਤੁਹਾਨੂੰ ਪਸੰਦ ਸੀ ਉਹ ਵੈਸੇ?
ਜੀ ਬਿਲਕੁਲ, ਉਹ ਯਾਰ ਬਈ ਭਰਾਵਾਂ ਵਾਂਗੂ ਲੱਗਦਾ ਸੀ ਬਾਈ, ਜਿਵੇਂ ਕੋਈ ਆਪਣਾ ਭਰਾ ਹੋਵੇ, ਮਿਲੋ ਨਾ ਮਿਲੋ।
ਹੂੰ
ਕਹਿੰਦੇ ਵੀ ਸਰੀਰਾਂ ਦਾ ਰਿਸ਼ਤਾ ਹੀ ਨਹੀਂ ਹੁੰਦਾ ਇਕੱਲਾ, ਰੂਹਾਂ ਦਾ ਰਿਸ਼ਤਾ ਹੁੰਦਾ, ਆਪਣੇ ਅੰਦਰ ਦਾ ਰਿਸ਼ਤਾ ਹੁੰਦਾ, ਅੰਦਰ ਦੀ ਸਾਡੀ ਅਟੈਚਮੈਂਟ ਹੁੰਦੀ ਹੈ।
ਹੂੰ ਹੂੰ
ਸੋ ਮਿਲੇ ਤਾਂ ਚਲੋ ਇੱਕ ਵਾਰ ਆ, ਜਦੋਂ ਅਸੀਂ ਆਸੀ ਇਸੇ ਰੋਡ 'ਤੇ ਸਾਡੀ, ਮੈਂ ਗੱਲ ਕਰਦਾ ਹੁੰਦਾ ਸੀ, ਜੀਪ ਪੁਰਾਣੀ ਹੁੰਦੀ ਸਾਡੇ ਕੋਲੇ, ਪੁਰਾਣੀ ਜੀਪ, ਪਰ ਸਾਡੇ ਲਈ ਪੁਰਾਣੀ ਨਹੀਂ, ਸਾਡੇ ਲਈ ਤਾਂ ਉਹ ਕਰੋੜਾਂ ਵਰਗੀ ਸੀ, ਜਿਹਨੇ ਇੰਨੇ ਸਾਲ ਸੇਵਾ ਕੀਤੀ।
ਹੂੰ ਹੂੰ
ਉਹਨੂੰ ਅਸੀਂ ਚਲੋ ਵਧੀਆ ਬਣਾ ਕੇ ਰੱਖਦੇ ਸੀ, ਤਾਂ ਅਸੀਂ ਕਾਫੀ ਸਪੀਡ 'ਤੇ ਜਾ ਰਹੇ ਸੀਗੇ। ਅਤੇ ਉਦੋਂ ਬਾਈ ਬਹੁਤ ਟਾਈਮ ਦੀ ਗੱਲ ਆ ਬਾਈ, ਉਹ ਆਨੰਦ ਵਾਲਾ ਸਮਾਂ ਸੀ, ਉਹ ਇਕੱਲਾ ਰਹਿੰਦੇ ਹੁੰਦਾ ਸੀ ਬਾਈ ਉਦੋਂ, ਬਸ ਯਾਰਾਂ ਮਿੱਤਰਾਂ ਨੂੰ ਲੈਣ ਚੱਲਿਆ ਸੀ ਗਾਂਹ ਕਿਤੋਂ।
ਹੂੰ
ਉਦੋਂ ਮੁਲਾਕਾਤ ਸਾਡੀ ਛੋਟੀ ਜਿਹੀ ਹੋਈ ਆ। ਅਸੀਂ ਗੱਡੀ ਬਹੁਤ ਜ਼ਿਆਦਾ ਭਜਾ ਰਹੇ ਸੀ। ਉਦੋਂ ਪੁੱਛਿਆ ਸੀ ਵੀ ਗੱਡੀ 'ਚ ਬਾਈ ਨਾ, ਗੱਡੀ ਪੁਰਾਣੀ ਆ, ਪਾਉਂਦੇ ਕੀ ਆ ਇਹਦੇ 'ਚ?
ਹੂੰ
ਇਹ ਬਾਈ ਗੁਰਬਾਣੀ ਪਾਉਂਦੇ ਆ।
ਇਹ ਵੀ ਬਾਣੀ ਪੈਂਦੀ ਹੈ ਇਹਦੇ 'ਚ ਤਾਂ ਹੀ ਐ ਜਾਂਦੀ ਹੈ, ਉਹਦੇ ਆਸਰੇ ਤੁਰੇ ਫਿਰਦੇ। ਬਸ ਇੱਕ ਛੋਟੀ ਜਿਹੀ ਮੁਲਾਕਾਤ ਸੀ, ਪਰ ਉਹਨੂੰ ਪਿਆਰ ਕਰਦੇ ਹਾਂ, ਕਰਦੇ ਰਵਾਂਗੇ, ਦਿਲ ਦੇ ਵਿੱਚ ਵੱਸਦਾ ਵਾ।
ਹੂੰ
ਉਹਦੀ ਜਿਹੜੀ ਕਲਮ ਸੀ ਬੜੇ ਟਾਈਮ ਤੋਂ ਬਈ, ਜਿਹੜਾ ਗਾਇਕੀ ਵਾਲਾ ਦੌਰ ਆ ਨਾ, ਇਹਦੇ ਵਿੱਚ ਜੋ ਆਪਾਂ ਬਚਪਨ ਤੋਂ ਲੈ ਕੇ ਸੁਣਿਆ, ਮੇਰੀ ਇਕੱਤੀ ਸਾਲ ਉਮਰ ਆ, ਇਕੱਤੀ ਸਾਲ ਦੇ ਵਿੱਚ ਗੁਰਬਾਣੀ ਨਾਲ ਮਹਾਰਾਜ ਨੇ ਜੋੜ ਕੇ ਰੱਖਿਆ।
ਹੂੰ
ਆਪਾਂ ਸਮਾਜ ਤਾਂ ਇਹੀ ਆ ਰਹਿੰਦੇ ਹਾਂ, ਸਾਰਾ ਕੁਛ ਵੇਖਿਆ, ਪਰ ਕਦੇ ਇੰਨੀ ਉਮਰ ਦੇ ਵਿੱਚ ਇਸ ਤਰ੍ਹਾਂ ਦੀ ਕਲਮ ਨਹੀਂ ਵੇਖੀ ਸੀ ਕਿਸੇ ਦੀ।
ਹੂੰ
ਵੀ ਇੱਕ ਤਾਂ ਸੱਚ ਹਰੇਕ ਇਕੱਲਾ ਇਕੱਲਾ ਬੋਲ ਸੱਚ ਹੋਈ ਜਾਂਦਾ, ਅਤੇ ਇੱਕ ਉਹਦੀ ਕਲਮ ਦੇ ਵਿੱਚ ਇੰਨਾ ਕੁ ਵੀਰ ਰਸ ਸੀ।
ਹੂੰ
ਸ਼ਾਸਤਰਾਂ ਨੂੰ ਕੋਈ ਮੰਨੇ ਨਾ ਮੰਨੇ, ਪਰ ਮ- ਆਪਣੇ ਤਾਂ ਪੀਰ ਨੇ।
ਹੂੰ
ਸ਼ਾਸਤਰ ਕਹਿੰਦੇ ਬਿਨਾਂ ਸ਼ਸਤਰੰ ਕੇਸੰ ਨਰੰ ਭੇੜ ਜਾਣੋ, ਜੇ ਸਹੀ ਮੇਰੇ ਤੋਂ ਗਲਤੀ ਹੋ ਗਈ ਹੋਵੇ ਬਾਣੀ 'ਚ ਮਾਫੀ ਹੈ।
ਹੂੰ
ਮਹਾਰਾਜ ਕਹਿੰਦੇ ਬਿਨਾਂ ਸ਼ਾਸਤਰਾਂ ਤੇ ਕੇਸਾਂ ਤੋਂ ਤੂੰ ਭੇਡ ਦੀ ਨਿਆਈ ਹੈ, ਭੇਡ ਵਰਗਾ ਮੇਰੇ ਲਈ। ਇਹੋ ਮੋਰ ਆ ਗਿਆ ਸੁਣ ਲਿਓ ਪਿਆਰੇ, ਬਿਨਾਂ ਤੇ ਕੇਸਿੰਗ ਨਾ ਦੇਵੋ ਦੀਦਾਰੇ। ਮਹਾਰਾਜ ਕਹਿੰਦੇ ਪਿਆਰਿਆ ਗੱਲ ਸੁਣ ਲਾ ਵੀ ਬਿਨਾਂ ਕੇਸਾਂ ਤੋਂ ਅਤੇ ਬਿਨਾਂ ਸ਼ਾਸਤਰਾਂ ਤੋਂ ਮੈਨੂੰ ਦਰਸ਼ਨ ਮੇਰੇ ਕੋਲੇ ਨਾ ਆਈ।
ਹੂੰ
ਸ਼ਾਸਤਰ ਸਜਿਆ ਹੋਵੇ, ਤਿਆਰ ਬਰ ਤਿਆਰ ਹੋਵੇ, ਫਿਰ ਮੇਰੇ ਕੋਲੇ ਆਈ। ਇਹ ਸਾਡੇ ਗੁਰੂ ਸਾਹਿਬ ਕਹਿ ਰਹੇ ਨੇ ਸਾਡੇ ਸਿੰਘਾਂ ਨੂੰ ਬਾਈ।
ਤੁਸੀਂ ਸ਼ਸਤਰ ਤਿਆਰ ਬਰ ਤਿਆਰ ਰੱਖਦੇ ਹੋ ਆਪਣੇ?
ਹਾਂਜੀ ਹਾਂਜੀ ਬਿਲ ਹਮੇਸ਼ਾ ਬਾਈ ਜੀ।
ਇਹ ਇਹ ਜਿਹੜੇ ਪੁਰਾਣੇ ਦੌਰ ਤੋਂ ਚੱਲਦੇ ਆ ਉਹੀ ਸ਼ਸਤਰ ਨੇ ਜਾਂ ਅਪਡੇਟ ਵੀ ਕੀਤੇ ਆ ਕੁਛ?
ਬਈ ਅਪਡੇਟ ਕਰਦੇ ਰਹਿੰਦੇ, ਸਾਨੂੰ ਸ਼ਾਸਤਰਾਂ ਦਾ ਬਹੁਤ ਜ਼ਿਆਦਾ ਪ੍ਰੇਮ ਆ, ਸ਼ਾਸਤਰ ਤਾਂ ਜਾਨ ਆ।
ਹੂੰ ਹੂੰ
ਮੈਂ ਅੱਗੇ ਗੱਲ ਕਰਨਾ ਤੁਹਾਨੂੰ ਕਰ ਰਿਹਾ ਸੀ ਕਿ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਚਲੇ ਜਾਓ, ਸ਼ਾਸਤਰ ਉੱਚੇ ਪ੍ਰਕਾਸ਼ ਕੀਤੇ ਹੋਏ ਨੇ, ਜਿੱਥੇ ਭਾਈ ਬਚਿੱਤਰ ਸਿੰਘ ਜਿਨ੍ਹਾਂ ਨੇ ਕਿ ਕਹਿੰਦੇ ਨੇ ਵੀ ਹਾ ਹਾਥੀ ਆਇਆ ਸੀ ਉਦੋਂ ਰਾਜਾ ਨੇ ਸ਼ਰਾਬ ਪਿਆਈ, ਕਹਿੰਦੇ ਹਾਥੀ ਤੋਂ ਗੇਟ ਬਣਾ ਕੇ ਅੱਜ ਖਤਮ ਕਰ ਦੇਣਾ ਅਨੰਦਪੁਰ ਸਾਹਿਬ ਨੂੰ।
ਹੂੰ ਹੂੰ
ਉਦੋਂ ਭਾਈ ਬਚਿੱਤਰ ਸਿੰਘ ਨੂੰ ਮਹਾਰਾਜ ਨੇ ਆਗਿਆ ਦਿੱਤੀ ਸੀ, ਉਹ ਜਿਹੜੀ ਨਾਗਣੀ ਨਾਲ ਹਾਥੀ 'ਤੇ ਮਾਰੀ ਅੱਖ ਦੇ ਵਿੱਚ, ਉਹ ਨਾਗਣੀ ਉੱਥੇ ਅੱਜ ਵੀ ਮੌਜੂਦ ਆ।
ਨਗਨੀ।
ਅਤੇ ਉਸ ਟਾਈਮ ਮਹਾਰਾਜ ਨੇ ਇੱਕ ਨਾਗਣੀ ਅਤੇ ਇੱਕ ਤੇਗਾ ਅਤੇ ਇੱਕ ਸ਼ਸਤਰ ਹੋਰ, ਉਹ ਕਹਿੰਦੇ ਵੀ ਇੱਧਰ ਇਟਲੀ ਮਤਲਬ ਇੱਧਰੋਂ ਮੰਗਵਾਏ ਸੀ ਬਾਹਰਲੇ ਦੇਸ਼ਾਂ ਤੋਂ, ਉਹਦੇ 'ਤੇ ਅੱਜ ਵੀ ਮੋਹਰ ਲੱਗੀ ਹੋਈ ਆ, ਸ਼ਾਇਦ ਸਤਾਰਾਂ ਹਜ਼ਾਰ ਉਸ ਟਾਈਮ ਦਾ ਰੁਪਈਆ, ਅਤੇ ਅੱਜ ਦੇ ਕਿੰਨੇ ਹੋਣਗੇ।
ਹੂੰ ਹੂੰ
ਮਹਾਰਾਜ ਦੇ ਸ਼ਾਸਤਰ ਇਹੋ ਜਿਹੇ ਗੁਰੂ ਸਾਹਿਬ ਨੇ ਰੱਖੇ ਸੀ। ਗੁਰੂ ਸਾਹਿਬ ਦੇ ਸ਼ਾਸਤਰਾਂ ਦੇ ਵਿੱਚ ਹੀਰੇ ਜੜੇ ਹੁੰਦੇ ਸੀ, ਜਿਹੜੇ ਮਹਾਰਾਜ ਦੇ ਸ਼ਾਸਤਰ ਹੁੰਦੇ ਸੀ, ਪੰਜ ਕਲਾ ਇੱਥੇ ਪੰਜ ਸ਼ਾਸਤਰ ਮਹਾਰਾਜ ਦੇ ਸਜੇ ਹੁੰਦੇ ਸੀਗੇ। ਗੁਰੂ ਸਾਹਿਬ ਜੀ ਦਾ ਤੇਗਾ ਹੁੰਦਾ ਸੀ, ਉਹ ਵੀ ਸੋਨੇ ਦਾ, ਪੂਰੇ ਸੁਨਹਿਰੀ ਕਢਾਈ, ਜਿਹੜੇ ਏਡੇ ਏਡੇ ਹੁੰਦੇ ਆ ਖੰਜਰ, ਖੰਜਰਾਂ ਦੇ ਵਿੱਚ ਹੀਰੇ ਜੜੇ ਹੁੰਦੇ ਸੀ ਕਰੋੜਾਂ ਦੇ, ਪਤਾ ਹੀ ਨਹੀਂ ਕਿੰਨੇ ਕਰੋੜਾਂ ਰੁਪਏ ਦੇ ਤਾਂ ਮਹਾਰਾਜ ਦੇ ਸਰੀਰਾਂ ਦੇ ਸ਼ਾਸਤਰ ਹੀ ਸਜੇ ਰਹਿੰਦੇ ਸੀਗੇ।
ਹੂੰ ਹੂੰ
ਗੁਰੂ ਸਾਹਿਬ ਸਿੰਘਾਂ ਨੂੰ ਭੇਟ, ਜਿਹਨੂੰ ਪਿਆਰ ਕਰਦੇ ਸੀ ਉਹਨੂੰ ਦੇ ਦੇਣਾ ਸੀ, ਉਹਨੂੰ ਭੇਂਟ ਕਰ ਦਿੰਦੇ ਸੀਗੇ।
ਹੂੰ
ਮਹਾਰਾਜ ਨੇ ਨਾਗਣੀ ਭਾਈ ਬਚਿੱਤਰ ਸਿੰਘ ਨੂੰ ਭੇਟ ਕੀਤੀ ਅਤੇ ਤੇਗਾ ਭਾਈ ਉਦੇ ਸਿੰਘ ਨੂੰ ਭੇਟ ਕੀਤਾ। ਉਹਨੇ ਕੇਸਰੀ ਚੰਦ ਦਾ ਉਸੇ ਜੰਗ ਵਿੱਚ ਉਹਨੇ ਉਸੇ ਤੇਗੇ ਨਾਲ ਉਹਦਾ ਸਿਰ ਲਾਹਤਾ ਸੀ, ਜਿਹੜੇ ਰਾਜੇ ਮਹਾਰਾਜ 'ਤੇ ਚੜ੍ਹ ਕੇ ਆਏ ਸੀਗੇ।
ਹੂੰ
ਸੋ ਸ਼ਾਸਤਰ ਤਾਂ ਸ਼੍ਰੀ ਤੁਸੀਂ ਇੱਥੇ ਚਲੇ ਜਾਓ ਬਾਈ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਤੁਹਾਨੂੰ ਇੱਥੇ ਵੀ ਆਪਣੇ ਪੁਰਾਤਨ ਸ਼ਾਸਤਰ ਉੱਚੇ ਸਜੇ ਮਿਲਣਗੇ। ਇਹ ਸ਼ਾਸਤਰਾਂ ਤੋਂ ਬਿਨਾਂ ਨਹੀਂ ਜ਼ਿੰਦਗੀ ਹੈਗੀ।
ਹੂੰ
ਬਸ ਇਹੀ, ਜਿਹੜੇ ਮਰਜ਼ੀ ਤਖਤ 'ਤੇ ਚਲੇ ਜਾਓ ਬਈ ਤੁਸੀਂ, ਤੁਹਾਨੂੰ ਇਹ ਚੀਜ਼ ਦੇਖਣ ਨੂੰ ਮਿਲੂਗੀ।
ਹੂੰ।
ਬਾਕੀ
ਜਦੋਂ ਜੀ ਤੁਸੀਂ ਸ਼ਸਤਰਾਂ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਤਾਂ ਸ਼ਸਤਰ ਤਾਂ ਇੰਨੇ ਹੁਣ ਬਣਦੇ ਵੀ ਨਹੀਂ ਪਏ ਹੈਗੇ ਜਿਸ ਹਿਸਾਬ ਦੇ ਨਾਲ ਪਹਿਲਾਂ ਸ਼ਸਤਰ ਸਿੰਘਾਂ ਕੋਲੇ ਹੁੰਦੇ ਸੀਗੇ, ਫਿਰ ਉਹਦਾ ਉਹਦਾ ਕਿਵੇਂ ਕਰੀਏ ਫਿਰ?
ਜੀ ਬਿਲਕੁਲ ਜੀ। ਬਾਈ ਸ਼ਾਸਤਰਾਂ ਦੀ ਗੱਲ ਤਾਂ ਇੱਥੋਂ ਤੱਕ ਆ ਗਈ, ਮੈਂ ਤਾਂ ਆਪਦੇ ਅੱਖੀਂ ਦੇਖ ਕੇ ਆਇਆ।
ਹੂੰ
ਆਪਾਂ ਜਿਨ੍ਹਾਂ ਨੇ ਜਿਹੜਾ ਪਤਾ ਜਿਨ੍ਹਾਂ ਦੇ ਸ਼ਾਸਤਰ ਪੀਰ ਆ ਸਾਡੇ ਤਖਤਾਂ 'ਤੇ ਸਜੇ ਆ, ਅੱਜ ਸਾਨੂੰ ਲੋੜ ਆ ਸਾਡੇ ਆਗੂ ਇਹ ਗੱਲ ਸੁਣਨ ਜ਼ਰੂਰ।
ਹੂੰ
ਵੈਸੇ ਤਾਂ ਅਸੀਂ ਛੋਟੇ ਹਾਂ ਉਮਰ 'ਚ, ਪਰ ਗੱਲ ਅਸੀਂ ਅੱਖੀਂ ਦੇਖੀ ਦੱਸਦੇ ਹਾਂ। ਹਿਮਾਚਲ ਦੇ ਵਿੱਚ ਆਪਣੇ ਸਿੰਘਾਂ ਦੇ ਸ਼ਾਸਤਰਾਂ, ਵੈਸੇ ਸ਼੍ਰੀ ਸਾਹਿਬ ਦਾ ਵੀ ਲਾਇਸੈਂਸ ਮੰਗਦੇ ਆ
ਹੂੰ
ਬਈ, ਲਾਇਸੈਂਸ ਦਿਓ ਪਹਿਲਾਂ ਸ਼੍ਰੀ ਸਾਹਿਬ ਦਾ, ਛੋਟੇ ਸ਼੍ਰੀ ਸਾਹਿਬ ਦਾ ਵੀ ਲਾਇਸੈਂਸ ਮੰਗਿਆ ਜਾਂਦਾ। ਅਤੇ ਅਸੀਂ ਜਾਂਦੇ ਤਾਂ ਹੈਗੇ ਹਿਮਾਚਲ ਸਾਰੇ ਬਹੁਤ ਖੁਸ਼ੀ ਨਾਲ, ਪਰ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਹਿਮਾਚਲ ਦੇ ਵਿੱਚ ਜਿਹੜੇ ਉਹ ਲੋਕ ਨੇ ਜ਼ਿਆਦਾਤਰ, ਸਾਰੇ ਨਹੀਂ, ਉਹ ਇਸ ਤਰ੍ਹਾਂ ਕਹਿੰਦੇ ਉਹ ਆਪਣੀਆਂ ਧੀਆਂ ਭੈਣਾਂ ਸਾਡੇ ਨਾਲ ਹੁਣ ਕੋਈ ਚੱਕਰ ਪੈ ਜਾਏ, ਉਹ ਧੱਕੇ ਨਾਲ ਤੁਹਾਡੇ 'ਤੇ ਧੱਕੇ ਨਾਲ ਉਹਨਾਂ ਨੇ ਇਹ ਉਹ ਆਪਾਂ ਨੂੰ ਦੇਖਦੇ ਹੀ ਇਸ ਅੱਖ ਨਾਲ ਆ ਜਿਵੇਂ ਆਪਾਂ ਉਹਨਾਂ ਦੇ ਦੁਸ਼ਮਣ ਹੋਈਏ।
ਹੂੰ।
ਉਹ ਪ ਉਹ ਮਿੰਟ 'ਚ ਪੰਜਾਹ ਜਣੇ ਇਕੱਠੇ ਹੋ ਜਾਂਦੇ ਆ। ਇਹ
ਉਹ ਉਹ ਕਹਿੰਦੇ ਵੀ ਇਹ ਨਾ ਵੀ ਕਹਿੰਦੇ ਵੀ ਉੱਥੇ ਹੁੱਲੜਬਾਜੀ ਬਹੁਤ ਹੁੰਦੀ ਹੈ, ਪੰਜਾਬੀ ਕਰਦੇ ਜਾ ਕੇ।
ਹਾਂ, ਉਹ ਬਈ ਹੁੱਲੜ ਹੁੱਲੜਬਾਜੀ ਬਈ ਉਹ ਆਪ ਵੀ ਤਾਂ ਕਰ, ਆਪ ਮੈਂ ਕਹਿੰਦਾ ਜ਼ਿਆਦਾ ਕਰ ਜਾਂਦੇ ਆ ਉਹ।
ਹੂੰ
ਮੰਨਦੇ ਹਾਂ ਕੁਛ ਸਾਡੇ ਵੀਰ ਹੈਗੇ ਨੇ ਇਸ ਰਸਤੇ 'ਤੇ, ਉਹਨਾਂ ਨੂੰ ਮੁੜਨਾ ਚਾਹੀਦਾ, ਕਿਉਂ ਕਰਕੇ ਸਾਡਾ ਨਾਂ ਨਹੀਂ ਬਦਨਾਮ ਹੁੰਦਾ, ਸਾਡੇ ਗੁਰੂ ਦਾ ਹੋਣਾ।
ਹੂੰ
ਬਦਨਾਮੀ ਗੁਰੂ ਦੀ ਕਰਾਉਂਦੇ ਹਾਂ ਅਸੀਂ ਆਪ ਹੀ, ਸਣੇ ਮੇਰੇ ਭਾਵੇਂ ਮੈਂ ਵੀ ਵਿੱਚ ਹੀ ਹਾਂ। ਪਰ ਉੱਥੋਂ ਦੀ ਜਿਹੜੀ ਅਸਲ ਸੱਚਾਈ ਹੈ, ਜਿਹੜੇ ਪਰਿਵਾਰਾਂ ਨਾਲ ਗਏ ਆ ਬਈ, ਉਹਨਾਂ ਨੇ ਕੀ ਹੁੱਲੜਬਾਜੀ ਕਰਨੀ ਹੈ? ਜਿਨ੍ਹਾਂ ਦੇ ਬੱਚੇ ਆ ਛੋਟੇ ਛੋਟੇ, ਉਹ ਥੋੜ੍ਹੀ ਹੁੱਲੜਬਾਜੀ ਕਰਦੇ ਆ। ਜੇ ਉੱਥੇ ਉਹਨਾਂ ਨੂੰ ਉਹਨਾਂ ਦੀ ਕਿ ਉੱਧਰ ਮਤਲਬ ਉਹ ਧੱਕਾ ਕਰਨਗੇ, ਤੁਸੀਂ ਉਹਨੂੰ ਰੋਕੋਗੇ ਵੀ ਕਿਉਂ ਐਂ ਕਰਦੇ ਆ, ਤਾਂ ਉਹ ਤੁਹਾਡੇ ਤੁਹਾਨੂੰ ਮਾਰ ਵੀ ਸਕਦੇ ਆ ਪੰਜਾਬੀ 'ਚ। ਐਵੇਂ ਨਾ ਉੱਥੇ ਮਤਲਬ ਸਾਰੇ ਆਪਣੇ ਪਰਿਵਾਰ ਨੂੰ ਲੈ ਕੇ ਜਾਇਆ ਕਰੋ, ਨੁਕਸਾਨ ਕਰਾ ਲਾਂਗੇ ਆਪਾਂ, ਸਮਾਂ ਵਿਚਾਰ ਲਿਆ ਕਰੋ। ਜਿਹੜਾ ਇਨਸਾਨ ਕਹਿੰਦੇ ਮਹਾਰਾਜ ਵੀ ਕਹਿੰਦੇ ਸੀ ਪੱਥਰ ਲੋਕ ਪਹਾੜ ਦੇ ਪੱਥਰ ਜਿਨ੍ਹਾਂ ਦੇ ਚਿੱਤ। ਇਹਨਾਂ ਨੇ ਜਦੋਂ ਸਾਡੇ ਪਹਿਲਾਂ ਵੀ ਜ਼ਿਆਦਾਤਰ ਸਾਰੇ ਮੈਂ ਵਿੱਚ ਚੰਗਿਆਂ ਨੂੰ ਵੀ ਮਿਲਿਆ, ਉੱਥੇ ਬਹੁਤ ਚੰਗੇ ਬੰਦੇ ਵੀ ਨੇ, ਪਰ ਜਿਹੜੀ ਉਹਦੀ ਬਹੁਤਾਤ ਆ ਉੱਥੇ ਇਹ ਹਾਲਾਤ ਨੇ।
ਹੂੰ।
ਉੱਥੇ ਇਹਨਾਂ ਨੂੰ ਮੈਂ ਜਦੋਂ ਨੇੜੇ ਤੋਂ ਵੇਖਿਆ, ਨਾ ਤਾਂ ਉਹਨਾਂ ਨੂੰ ਪੁਲਿਸ ਦਾ ਕੋਈ ਭੈ ਆ ਕਿ ਉੱਥੇ ਕੋਈ ਪੁਲਿਸ ਦਾ ਡਰ ਆ, ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ। ਉਹ ਕੋਈ ਵੀ ਕਾਰਵਾਈ ਤੁਹਾਡੇ ਪਰਿਵਾਰ 'ਤੇ ਧੀਆਂ ਭੈਣਾਂ ਨਾਲ ਬਦਸਲੂਕੀ ਹੁੰਦੀ, ਮੈਂ ਆਪਣੇ ਪਰਿਵਾਰ 'ਚ ਆਪਦੇ ਅੱਖੀਂ ਦੇਖੀ ਹੈ, ਅੱਖੀਂ ਦੇਖਿਆ।
ਇਹ ਅੱਖੀਂ ਦੇਖਿਆ ਹੋਇਆ ਤੁਸੀਂ?